ਦੋਹਣੇ ਵਿਕਣੇ ਆਏ ਵੇ ਵਿੱਚ ਆਏ ਦੇਜ ਕੇ ਬਹੁਤ ਹੀ ਖੂਬਸੂਰਤ ਪਿਆਰਾ ਲੋਕ ਗੀਤ ਹੈ ਤੇ ਇਸ ਲੋਕ ਗੀਤ ਦਾ ਆਨੰਦ ਮਾਣਨ ਲਈ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਵੀਡੀਓ ਪਸੰਦ ਆਵੇ ਤਾਂ like ਤੇ ਕਮੈਂਟ ਜ਼ਰੂਰ ਕਰਿਓ। ਆਓ ਜੀ, ਮਾਣਦੇ ਹਾਂ ਆਨੰਦ ਇਸ ਬਹੁਤ ਖੂਬਸੂਰਤ ਲੋਕ ਗੀਤ ਦਾ। ਦੋਹਣੇ ਵਿਕਣੇ ਆਏ ਵੇ ਵਿੱਚ ਆਏ ਦੇਜ ਕੇ, ਦੋਹਣੇ ਵਿਕਣੇ ਆਏ ਵੇ ਵਿੱਚ ਆਏ ਦੇਜ ਕੇ। ਦੋਣਾ ਲੈ ਦੇਵੇ ਬੇਬੇ ਨੂੰ ਵੇਚ ਕੇ, ਦੋਣਾ ਲੈ ਦੇਵੇ ਬੇਬੇ ਨੂੰ ਵੇਚ ਕੇ। ਬੇਬੇ ਨਹੀਂ ਵਿਕਦੀ ਉਹ ਬੁੱਢੜੀ ਠੇਰੀ ਆ, ਬੇਬੇ ਨਹੀਂ ਵਿਕਦੀ ਉਹ ਬੁੱਢੜੀ ਠੇਰੀ ਆ। ਤੈਨੂੰ ਵੇਚੂੰਗਾ ਜਿਹੜੀ ਅਲਕ ਵਛੇਰੀ ਆ, ਤੈਨੂੰ ਵੇਚੂੰਗਾ ਜਿਹੜੀ ਅਲਕ ਵਛੇਰੀ ਆ। ਦੋਹਣੇ ਵਿਕਣੇ ਆਏ ਨੀ ਵਿੱਚ ਆਏ ਦੇਜ ਕੇ, ਦੋਹਣੇ ਵਿਕਣੇ ਆਏ ਨੀ ਵਿੱਚ ਆਏ ਦੇਜ ਕੇ। ਦੋਣਾ ਲੈ ਦੂੰਗਾ ਮੈਂ ਤੈਨੂੰ ਵੇਚ ਕੇ, ਨੀ ਦੋਣਾ ਲੈ ਦੂੰਗਾ ਮੈਂ ਤੈਨੂੰ ਵੇਚ ਕੇ। ਟਿੱਕੇ ਵਿਕਣੇ ਆਏ ਵੇ ਮੈਂ ਆਈ ਵੇਖ ਕੇ, ਟਿੱਕੇ ਵਿਕਣੇ ਆਏ ਵੇ ਮੈਂ ਆਈ ਵੇਖ ਕੇ। ਟਿੱਕਾ ਲੈ ਦੇਵੇ ਪਾਬੋ ਨੂੰ ਵੇਚ ਕੇ, ਟਿੱਕਾ ਲੈ ਦੇਵੇ ਪਾਬੋ ਨੂੰ ਵੇਚ ਕੇ। ਪਾਬੋ ਨਹੀਂ ਵਿਕਦੀ ਉਹਦੇ ਨਾਲ ਵੀਰੇ ਦੀ ਜੋੜੀ ਆ, ਨੀ ਪਾਬੋ ਨਹੀਂ ਵਿਕਦੀ ਉਹਦੇ ਨਾਲ ਵੀਰੇ ਦੀ ਜੋੜੀ ਆ। ਤੈਨੂੰ ਵੇਚੂੰਗਾ ਜਿਹੜੀ ਨੁਕਰੀ ਘੋੜੀ ਆ, ਨੀ ਤੈਨੂੰ ਵੇਚੂੰਗਾ ਜਿਹੜੀ ਨੁਕਰੀ ਘੋੜੀ ਆ। ਟਿੱਕੇ ਵਿਕਣੇ ਆਏ ਨੀ ਤੂੰ ਆਈ ਵੇਖ ਕੇ, ਟਿੱਕਾ ਲੈ ਦੂੰਗਾ ਮੈਂ ਤੈਨੂੰ ਵੇਚ ਕੇ। ਟਿੱਕੇ ਵਿਕਣੇ ਆਏ ਨੀ ਤੂੰ ਆਈ ਵੇਖ ਕੇ, ਟਿੱਕਾ ਲੈ ਦੂੰਗਾ ਮੈਂ ਤੈਨੂੰ ਵੇਚ ਕੇ। ਗਜਰੇ ਵਿਕਣੇ ਆਏ ਵੇ ਆਏ ਮੇਰੇ ਮੇਚ ਦੇ, ਗਜਰੇ ਵਿਕਣੇ ਆਏ ਵੇ ਆਏ ਮੇਰੇ ਮੇਚ ਦੇ। ਗਜਰੇਲੇ ਦੇ ਵੇ ਭੈਣਾਂ ਨੂੰ ਵੇਚ ਕੇ, ਗਜਰੇਲੇ ਦੇ ਵੇ ਭੈਣਾਂ ਨੂੰ ਵੇਚ ਕੇ। ਭੈਣਾਂ ਨਹੀਂ ਵਿਕਦੀ ਉਹ ਧਨ ਪਰਾਇਆ ਆ, ਭੈਣਾਂ ਨਹੀਂ ਵਿਕਦੀ ਉਹ ਧਨ ਪਰਾਇਆ ਆ। ਤੈਨੂੰ ਵੇਚੂੰਗਾ ਜਿਹਨੂੰ ਆਪ ਵਿਆਹਿਆ ਆ, ਨੀ ਤੈਨੂੰ ਵੇਚੂੰਗਾ ਜਿਹਨੂੰ ਆਪ ਵਿਆਹਿਆ ਆ। ਗਜਰੇ ਵਿਕਣੇ ਆਏ ਨੀ ਆਏ ਤੇਰੇ ਮੇਚ ਦੇ, ਗਜਰੇ ਵਿਕਣੇ ਆਏ ਨੀ ਆਏ ਤੇਰੇ ਮੇਚ ਦੇ। ਗਜਰੇ ਲੈ ਦੂੰਗਾ ਮੈਂ ਤੈਨੂੰ ਵੇਚ ਕੇ, ਨੀ ਗਜਰੇ ਲੈ ਦੂੰਗਾ ਮੈਂ ਤੈਨੂੰ ਵੇਚ ਕੇ। ਤੂੰਬੇ ਵਿਕਣੇ ਆਏ ਵੇ ਵਿੱਚ ਆਏ ਦੇਜ ਕੇ, ਤੂੰਬੇ ਵਿਕਣੇ ਆਏ ਵੇ ਵਿੱਚ ਆਏ ਦੇਜ ਕੇ। ਤੂੰਬਾ ਲੈ ਦੇਵੇ ਮਾਤਾ ਨੂੰ ਵੇਚ ਕੇ, ਤੂੰਬਾ ਲੈ ਦੇਵੇ ਮਾਤਾ ਨੂੰ ਵੇਚ ਕੇ। ਮਾਤਾ ਨਾ ਵਿਕਦੀ ਉਹ ਬੁੱਢੜੀ ਠੇਰੀ ਆ, ਨੀ ਮਾਤਾ ਨਾ ਵਿਕਦੀ ਉਹ ਬੁੱਢੜੀ ਠੇਰੀ ਆ। ਤੈਨੂੰ ਵੇਚੂੰਗਾ ਜਿਹੜੀ ਅਲਕ ਵਿਛੇਰੀ ਆ, ਨੀ ਤੈਨੂੰ ਵੇਚੂੰਗਾ ਜਿਹੜੀ ਅਲਕ ਵਿਛੇਰੀ ਆ। ਤੂੰਬੇ ਵਿਕਣੇ ਆਏ ਨੀ ਵਿੱਚ ਆਏ ਦੇਜ ਕੇ, ਤੂੰਬੇ ਵਿਕਣੇ ਆਏ ਨੀ ਵਿੱਚ ਆਏ ਦੇਜ ਕੇ। ਤੂੰਬਾ ਲੈ ਦੂੰਗਾ ਮੈਂ ਤੈਨੂੰ ਵੇਚ ਕੇ, ਨੀ ਤੂੰਬਾ ਲੈ ਦੂੰਗਾ ਮੈਂ ਤੈਨੂੰ ਵੇਚ ਕੇ। ਹਾਂਜੀ, ਉਮੀਦ ਕਰਦੀ ਹਾਂ ਕਿ ਤੁਹਾਨੂੰ ਇਹ ਲੋਕ ਗੀਤ ਪਸੰਦ ਆਇਆ ਹੋਵੇਗਾ ਤੇ ਪਿਆਰੇ ਪਿਆਰੇ ਸੋਹਣੇ ਖੂਬਸੂਰਤ ਹੋਰ ਲੋਕ ਗੀਤ, ਗਿੱਧਾ, ਬੋਲੀਆਂ, ਸੁਹਾਗ, ਸਿੱਠਣੀਆਂ, ਘੋੜੀਆਂ ਸੁਣਨ ਲਈ ਮੇਰੇ ਚੈਨਲ ਰੰਗਲਾ ਪੰਜਾਬ ਨੂੰ ਕਰ ਲਓ ਜੀ ਸਬਸਕ੍ਰਾਈਬ। Thank you ਜੀ ਵੈਰੀ ਮੱਚ।